ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਤੇ ਬਹੁਜਨ ਸਮਾਜ ਪਾਰਟੀ ਤੇ ਪਾਰਟੀਆਂ ਦੇ ਆਗੂਆਂ ਵੱਲੋਂ ਈਵੀਐਮ ਮਸ਼ੀਨਾਂ ਬੰਦ ਕਰਵਾਉਣ ਨੂੰ ਲੈ ਕੇ ਅੰਮ੍ਰਿਤਸਰ ਡੀਸੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਕਿਹਾ ਕਿ ਇਕੱਤੀ ਜਨਵਰੀ ਨੂੰ ਈਵੀਐਮ ਮਸ਼ੀਨਾਂ ਬੰਦ ਕਰਨ ਨੂੰ ਲੈ ਕੇ ਦਿੱਲੀ ਵਿੱਚ ਅੰਦੋਲਨ ਕੀਤਾ ਜਾਵੇਗਾ ਤੇ ਕਿਹਾ ਕਿ ਮਸ਼ੀਨਾਂ ਵਿੱਚ ਹੇਰਾਫੇਰੀ ਸਾਹਮਣੇ ਆ ਚੁੱਕੀ ਹੈ ਤੇ ਇਸ ਗੱਲ ਨੂੰ ਅਦਾਲਤਾਂ ਵੀ ਮੰਨਦੀਆਂ ਨੇ। ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਦੇ ਆਗੂ ਨੇ ਕਿਹਾ ਕਿ ਈਵੀਐਮ ਮਸ਼ੀਨਾਂ ਤੇ ਬੈਲਟ ਪੇਪਰਾਂ ਤੇ ਬਹੁਤ ਫਰਕ ਦਿਖਾਈ ਦਿੱਤਾ ਹੈ।
ਅਸੀਂ ਅੱਜ ਦੀ ਵਿਸ਼ਾ ਹੈ ਜੀ ਈਵੀਐਮ ਬਾਰੇ। ਅਸੀਂ ਈਵੀਐਮ ਬੰਦ ਕਰਾਉਣਾ ਚਾਹੁੰਦੇ ਆ ਜੀ। ਜਿਹੜਾ VOTING ਦਾ ਹੈਗਾ ਜੀ, ਉਹ ਵੋਟਾਂ ਪੈਣੀਆਂ ਚਾਹੀਦੀਆਂ ਦੂਜੀ ਜਿਸ ਤਰ੍ਹਾਂ ਪਹਿਲਾਂ ਪੈਂਦੀਆਂ ਸੀ, ਪਰਚੀ 'ਤੇ ਵੋਟਾਂ ਪੈਣੀਆਂ ਚਾਹੀਦੀਆਂ। ਇਹਦੇ ਵਿੱਚ ਸਾਰੇ ਦੇਸ਼ ਨਾਲ ਧੋਖਾ ਹੋ ਰਿਹਾ ਜੀ। ਅਸੀਂ ਡੀਸੀ ਸਾਹਿਬ ਨੂੰ ਤਿਆਗ ਪੱਤਰ ਵੀ ਦੇ ਕੇ ਆਏ ਆ ਵੀ ਈਵੀਐਮ ਖਿਲਾਫ ਵੀ ਇਹਨੂੰ ਬੰਦ ਕੀਤਾ ਜਾਵੇ ਤੇ ਇਕੱਤੀ ਤਰੀਕ ਨੂੰ ਅਸੀਂ ਦਿੱਲੀ ਅੰਦੋਲਨ ਕਰ ਰਹੇ ਹਾਂ ਵੀ ਇਹਨੂੰ ਬੰਦ ਕੀਤਾ ਜਾਵੇ।
ਤੇ ਇਕੱਤੀ ਤਰੀਕ ਨੂੰ ਦਿੱਲੀ ਵੱਲ ਕੂਚ ਕਰ ਰਹੇ, ਕਿਹੜੀ ਕਿਹੜੀ ਪਾਰਟੀਆਂ ਤੁਹਾਡੇ ਨਾਲ ਸਹਿਯੋਗ ਦੇ ਰਹੀਆਂ?
ਸਾਡੇ ਨਾਲ ਕਾਫੀ ਪਾਰਟੀਆਂ ਜੀ, ਦੋ ਤਿੰਨ ਕਾਫੀ ਮੋਰਚੇ ਆ, ਕਾਫੀ ਪਾਰਟੀਆਂ, ਬਾਕੀ ਮੇਰੇ ਸੀਨੀਅਰ ਸਾਥੀ ਵਿਚਾਰ ਦੇਣਗੇ ਆਪਣੇ। ਐਕਟਰ ਰੀਤੂ ਸਾਡੇ ਪੰਜਾਬ ਦੀ ਧੀ ਆ। ਸਾਡੀ ਧੀ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਅਸੀਂ ਬਹੁਜਨ ਮੁਕਤੀ ਪਾਰਟੀ ਉਹਦੇ ਹੱਕ 'ਚ ਖੜ੍ਹੇ ਸਾਰੇ ਖੜਾਂਗੇ। ਜੇ ਸਾਨੂੰ ਸੰਘਰਸ਼ ਤਿੱਖਾ ਵੀ ਕਰਨਾ ਪਿਆ, ਅਸੀਂ ਸੰਘਰਸ਼ ਤਿੱਖਾ ਵੀ ਕਰਾਂਗੇ, ਤਾਂ ਅਸੀਂ ਆਪਣੀ ਧੀ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਹਾਂਜੀ ਸਰ, ਕੀ ਨਾਮ ਜੀ ਆਪਣਾ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮੈਟਰ?
ਸਿਕੰਦਰ ਬੋ ਸਰ, ਮੇਰਾ ਨਾਮ ਸਿਕੰਦਰ ਬੋਧ ਆ ਔਰ ਮੈਂ ਭਾਰਤ ਮੁਕਤੀ ਮੋਰਚੇ ਦਾ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਆ। ਔਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਈਵੀਐਮ ਮਸ਼ੀਨ 'ਤੇ ਹੈਗੀ ਆ। ਈਵੀਐਮ ਮਸ਼ੀਨ ਬੰਦ ਹੋਣੇ ਚਾਹੁੰਦੇ, ਅਸੀਂ ਡਿਮਾਂਡ ਕਰਦੇ ਹਾਂ ਕਿ ਬੈਲਟ ਪੇਪਰ 'ਤੇ ਵੋਟਾਂ ਹੋਣਾ ਚਾਹੀਦੀਆਂ। ਜਿਹੜੀਆਂ ਈਵੀਐਮ ਮਸ਼ੀਨ 'ਤੇ ਹੇਰਾਫੇਰੀ ਹੁੰਦੀ ਆ, ਜਿਸ ਤਰ੍ਹਾਂ ਕਿ ਇਲੈਕਟ੍ਰੋਨਿਕ ਚੀਜ਼ ਆ, ਜਰਮਨ ਨੇ ਪੈਦਾ ਕੀਤੀ ਆ, ਟੈਕਨੋਲੋਜੀ ਜਰਮਨ ਦੀ ਆ। ਜੇ ਜਰਮਨ 'ਚ ਨਹੀਂ ਈਵੀਐਮ ਮਸ਼ੀਨ 'ਤੇ ਵੋਟਾਂ ਪੈਂਦੀਆਂ, ਬੈਲਟ ਪੇਪਰ ਨਾਲ ਪੈਂਦੀਆਂ, ਫਿਰ ਇੰਡੀਆ ਕਿਉਂ?
ਹੂੰ। ਕਾਰਨ ਕੀ ਸਮਝਦੇ, ਜਿਹੜਾ ਸਮੇਂ ਸਮੇਂ ਤੇ ਤੁਹਾਡੇ ਵੱਲੋਂ ਆਵਾਜ਼ ਵੀ ਉਠਾਈ ਜਾਂਦੀ, ਬਟ ਕਾਰਨ ਕੀ ਸਮਝਦੇ ਹੋ?
ਵੇਖੋ ਜੀ, ਜਿਹੜਾ ਵੋਟ ਹੈ ਨਾ, ਲੋਕਤੰਤਰ ਦੇਸ਼ ਹੈਗਾ, ਵੋਟ ਲੋਕਾਂ ਦਾ ਰਾਜ ਹੈ। ਈਵਨ ਤਾਂ ਵੋਟ ਚੋਰੀ ਹੋ ਰਹੀ ਹੈ, ਇਹ ਨਹੀਂ ਹੋਣੀ ਚਾਹੀਦੀ ਹੈ। ਜਿਹੜਾ ਇਲੈਕਸ਼ਨ ਕਮਿਸ਼ਨ ਆ, ਸ਼ੁਰੂ ਤੋਂ ਸਾਡੇ ਜਿਹੜੇ ਰਾਸ਼ਟਰੀ ਪ੍ਰਧਾਨ ਆ ਬਾਬਾ ਮਿਸ਼ਰਾ ਸਾਹਿਬ ਜੀ, ਉਹਨਾਂ ਨੇ ਈਵੀਐਮ ਦੀ ਆਵਾਜ਼ ਚੁੱਕੀ ਆ। ਅੱਜ ਕਈ ਸੰਗਠਨ, ਕਈ ਛੋਟੀਆਂ ਮੋਟੀਆਂ ਪਾਰਟੀਆਂ ਵੀ ਜਾਗਰੂਕ ਹੋ ਗਈਆਂ। ਹੁਣ ਇਕੱਤੀ ਤਰੀਕ ਨੂੰ ਜਿਹੜੇ ਬਾਬਾ ਮਿਸ਼ਰਾ ਸਾਹਿਬ ਜੀ ਉਹ ਅਧਿਅਕਸ਼ਤਾ ਕਰਦੇ ਪਏ ਆ ਵੀ ਈਵੀਐਮ ਮਸ਼ੀਨ 'ਤੇ, ਜਿਹੜੇ ਭਾਨੂ ਪ੍ਰਤਾਪ ਜੀ ਵਕੀਲ ਨੇ, ਉਹਨਾਂ ਦਾ ਸਮਰਥਨ ਸਾਨੂੰ ਮਿਲ ਗਿਆ, ਉਹ ਸਾਡੇ ਨਾਲ ਹੀ ਜਾਣਗੇ।
ਹੂੰ ਇਕੱਤੀ ਤਰੀਕ ਨੂੰ ਦਿੱਲੀ ਕੂਚ ਕਰ ਰਹੇ ਜੀ ਤੁਸੀਂ?
ਹਾਂਜੀ, ਕੂਚ ਕਰ ਰਿਹਾ। ਸਾਡੇ ਇੱਥੋਂ ਵੀ ਮੇਰੀ ਸੀ I D ਤੋਂ ਫੋਨ ਆਇਆ ਸੀ, ਇੱਥੋਂ ਵੀ ਗੱਲ ਹੋਈ ਹੈ ਕਿ ਬੰਦੇ ਬੰਦੇ ਵੀ ਜਾ ਰਹੇ ਆ, ਅਸੀਂ ਕੂਚ ਕਰਾਂਗੇ।
ਹੂੰ ਤੇ ਕੀ ਅਹ, ਮੰਗ ਕੀ ਹੈ ਜੀ ਦਿੱਲੀ ਕੂਚ ਕਰਨ ਦੀ?
ਮੰਗ ਇਹੋ ਹੀ ਹੈ, ਈਵੀਐਮ ਮਸ਼ੀਨਾਂ ਬੰਦ ਹੋਣੇ ਚਾਹੀਦੇ, ਵੈਲ ਬੈਲਟ ਪੇਪਰ 'ਤੇ ਵੋਟ ਹੋਣੀ ਚਾਹੀਦੀ ਹੈ ਇਮਾਨਦਾਰੀ ਨਾਲ, ਵੀ ਜਿਹੜਾ ਮਰਜ਼ੀ ਜਿੱਤ ਜੇ, ਕਿਉਂਕਿ ਇਹ ਜਿਹੜੀਆਂ ਪਾਰਟੀਆਂ ਸਾਰੀਆਂ ਇੱਕ ਧਰਮ ਨੂੰ ਸੰਗਠਨ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੀਆਂ, ਜਿਹੜਾ ਸੰਵਿਧਾਨ ਦੇ ਵਿਰੁੱਧ ਆ। ਸੰਵਿਧਾਨ 'ਚ ਪਹਿਲੇ ਹੀ ਡਾਕਟਰ ਭੀਮ ਰਾਓ ਅੰਬੇਦਕਰ ਨੇ ਲਿਖਿਆ, India that is Bharat. India ਇਹਦਾ ਮਤਲਬ ਭਾਰਤ ਹੈ, ਨਾ ਕਿ ਹਿੰਦੁਸਤਾਨ ਹੈਗਾ।
ਠੀਕ ਹੈ।
ਮੇਰਾ ਨਾਮ ਦਵਿੰਦਰ ਸਿੰਘ ਫਤਾਹਪੁਰ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਜੀ। ਹੂੰ। ਅੱਜ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਜਾ ਰਹੀ ਹੈ, ਅ, ਕਿਸ ਮਸਲੇ ਤੇ ਕੀਤੀ ਜਾ ਰਹੀ ਹੈ?
ਦੇਖੋ ਜੀ, ਈਵੀਐਮ ਦਾ ਜਿਹੜਾ ਵਾ ਉਹ ਬੜੇ ਚਿਰ ਤੋਂ ਰੌਲਾ ਪੈ ਰਿਹਾ।
ਹੂੰ।
ਈਵੀਐਮ ਦੇ ਵਿੱਚ ਹੇਰਾਫੇਰੀ ਜਿਹੜੀ ਉਹ ਸਾਹਮਣੇ ਆ ਚੁੱਕੀ ਆ, ਸੁਪਰੀਮ ਕੋਰਟ ਵੀ ਮੰਨ ਚੁੱਕੀ ਹੈ ਇਸ ਗੱਲ ਨੂੰ, ਹਾਈ ਕੋਰਟਾਂ ਵੀ ਮੰਨ ਚੁੱਕੀਆਂ ਵੀ ਆਹ ਗੱਲ ਜਿਹੜੀ ਆ ਹੋਈ ਆ। ਹੁਣ ਵੀ ਉਹਦੇ ਵਿੱਚ ਬੈਲਟ ਪੇਪਰ ਉਹਦੇ ਨਾਲ ਲੱਗਾ ਹੋਇਆ ਇੱਕ, ਉਹਨਾਂ ਦੀ ਗਿਣਤੀ ਦੇ ਵਿੱਚ ਬਹੁਤ ਫਰਕ ਆ। ਜਿਹੜਾ ਬੈਲਟ ਪੇਪਰ ਆ ਉਹ ਮੰਨ ਲਓ ਹਜ਼ਾਰ ਦੀ ਗਿਣਤੀ ਦਿੰਦਾ ਤੇ ਜਿਹੜੀ ਵੋਟ ਆ ਉਹ ਬਾਰਾਂ ਸੌ ਦੀ ਦਿੰਦੀ। ਇਹਦਾ ਮਤਲਬ ਵੀ ਹੇਰਾਫੇਰੀ ਉਹ ਇੱਕ ਥਾਂ ਤੇ ਨਹੀਂ ਇਕੱਲੇ ਹੋਈ, ਉਹ ਇਸ ਤਰ੍ਹਾਂ ਵੀ ਜਿੰਨੀਆਂ ਵੀ ਮਸ਼ੀਨਾਂ ਉਹ ਸਾਰੀਆਂ ਦੇ ਵਿੱਚ ਹੀ ਗੜਬੜੀ ਆ।
ਹੂੰ।
ਫਿਰ ਇੱਕ ਇਹ ਚੀਜ਼ ਆ ਕਿ ਜਿਹੜੀਆਂ ਵੋਟਾਂ ਜਿਸ ਤਰ੍ਹਾਂ ਮਤਲਬ ਇੱਕ ਪਾਰਟੀ ਨੂੰ ਪੈ ਰਹੀਆਂ ਤੇ ਜਿਹੜੀ ਪਾਰਟੀ ਹਾਰ ਰਹੀ ਆ, ਯਾਨੀ ਕਿ ਬੀਜੇਪੀ ਫੁੱਲ ਵਾਲੇ, ਉਹਨਾਂ ਨੂੰ ਐਟੋਮੈਟਿਕਲੀ ਉਹ ਵਧਾ ਕੇ ਉਹਨਾਂ ਦੀ ਗਿਣਤੀ ਜਿਹੜੀ ਉਹ ਕਰ ਦਿੰਦੀ ਹੈ।
ਜੀ।
ਇਹ ਸਾਰਾ ਕੁਝ ਸਾਬਤ ਹੋ ਚੁੱਕਾ। ਤੇ ਹੁਣ ਜਿਹੜੇ ਦਿੱਲੀ ਦੇ ਵਿੱਚ ਬੈਠੇ ਨੇ ਭਾਨੂ ਪ੍ਰਤਾਪ ਸਿੰਘ ਜੀ, ਉਹ ਬੜੇ ਚਿਰ ਤੋਂ ਸੀਨੀਅਰ ਵਕੀਲ ਨੇ, ਉਹਨਾਂ ਦਾ ਪੂਰਾ ਪੈਨਲ ਜਿਹੜਾ ਬੈਠਾ ਵਾ, ਜੱਜ ਵੀ ਕਈ ਰਿਟਾਇਰ ਬੈਠੇ ਨੇ ਜਿਨ੍ਹਾਂ ਨੇ ਇਹ ਚੀਜ਼ ਨੂੰ ਨੋਟ ਕੀਤਾ ਵਾ।
ਹੂੰ।
ਉਹ ਅਸਲ ਦੇ ਵਿੱਚ ਈਵੀਐਮ ਦੇ ਨਾਲ VOTING ਨਹੀਂ ਹੋਣੀ ਚਾਹੀਦੀ, ਕਿਉਂਕਿ ਈਵੀਐਮ ਦੀ ਜਿਹੜੀ ਸਰਕਾਰ ਆ ਉਹ ਧੱਕੇਸ਼ਾਹੀ ਕਰ ਰਹੀ ਆ। ਉਹ ਸਭ ਨੂੰ ਪਤਾ, ਮੋਦੀ ਸਰਕਾਰ ਕੋਈ ਸੁਣਵਾਈ ਨਹੀਂ ਕਿਸੇ ਵੀ ਤਰ੍ਹਾਂ ਦੇ ਲੋਕਾਂ ਦੀ, ਕਿਉਂਕਿ ਇਹ ਲੋਕ ਸਿਰਫ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਆ ਤੇ ਹਿੰਦੂ ਰਾਸ਼ਟਰ ਦੀ ਵਾਰ-ਵਾਰ ਗੱਲ ਕਰਦੇ ਆ। ਹੁਣ ਵੀ ਇਹਨਾਂ ਨੇ ਰਾਮ ਮੰਦਿਰ ਬਣਾਇਆ, ਇਹਨਾਂ ਦਾ ਮੰਦਿਰ ਇਹਨਾਂ ਨੂੰ ਮੁਬਾਰਕ, ਕੋਈ ਗੱਲ ਨਹੀਂ, ਪਰ ਇੱਕ ਜਿੱਥੇ ਮਸਜਿਦ ਤੋੜ ਕੇ ਬਣਾਇਆ ਗਿਆ, ਇਸ ਦੇ ਨਾਲ ਸਿੱਖ ਧਰਮ ਜਿਹੜਾ ਵਾ ਬਿਲਕੁਲ ਸਹਿਮਤ ਨਹੀਂ ਹੈਗਾ।
ਹੂੰ।
ਜਦੋਂ ਇਹਨਾਂ ਦੇ ਮੰਦਿਰ ਤੋੜੇ ਜਾਂਦੇ ਸੀ, ਸਿੱਖਾਂ ਨੇ ਉਦੋਂ ਵੀ ਜਿਹੜੀਆਂ ਕੁਰਬਾਨੀਆਂ ਕੀਤੀਆਂ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸੀਸ ਦਿੱਲੀ ਦੇ ਵਿੱਚ ਇਸ ਕਰਕੇ ਚਾਂਦਨੀ ਚੌਂਕ 'ਚ ਦਿੱਤਾ ਸੀ ਕਿ ਕਿਸੇ ਵੀ ਧਰਮ ਦੇ ਉੱਤੇ ਜਿਹੜਾ ਵਾ ਉਹ ਧੱਕਾ ਨਹੀਂ ਹੋਣਾ ਚਾਹੀਦਾ।
ਹੂੰ।
ਸੋ ਗੱਲ ਇੱਦਾਂ ਕਿ ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, ਨਾ ਕਿ ਉਹਨਾਂ ਕਿਸੇ ਵਿਅਕਤੀ ਵਿਸ਼ੇਸ਼ ਦੀ, ਜਿਹੜੀ ਕਿ ਹਿੰਦੂ ਰਾਸ਼ਟਰ ਵਾਲੇ ਬਾਰ-ਬਾਰ ਕਹੀ ਜਾਂਦੇ ਕਿ ਸਾਡੇ ਸਨਾਤਨ ਧਰਮ ਖਾਤਰ ਜਿਹੜਾ ਸੀਸ ਦਿੱਤਾ। ਨਹੀਂ, ਇਹ ਬਿਲਕੁਲ ਗੱਲ ਗਲਤ ਆ। ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਖਾਤਰ ਦਿੱਤਾ। ਜੇ ਕਿਤੇ ਇਹੋ ਹੀ ਜਿਸ ਤਰ੍ਹਾਂ ਅੱਜ ਹਿੰਦੂਤਵ ਜਿਹੜਾ ਵਾ ਮੁਸਲਮਾਨਾਂ ਨਾਲ ਕਰ ਰਿਹਾ, ਤੇ ਸਿੱਖ ਅੱਜ ਵੀ ਉੱਥੇ ਸਟੈਂਡ ਲੈਣਗੇ।
ਹੂੰ।
ਸਿੱਖ ਕਦੇ ਵੀ ਨਹੀਂ ਚਾਹਣਗੇ ਕਿ ਇਹ ਜਿਹੜੀਆਂ ਮਸਜਿਦਾਂ ਤੋੜ ਕੇ ਇਹ ਮੰਦਿਰ ਬਣਾਏ ਜਾਣ। ਇਹ ਸਭ ਤੋਂ ਮਾੜੀ ਗੱਲ ਆ। ਇਹਨਾਂ ਨੇ ਵੇਖੋ ਮੰਗੂ ਮੱਠ ਗੁਰਦੁਆਰਾ ਜਿਹੜਾ ਉੜੀਸਾ ਦੇ ਵਿੱਚ, ਉਹ ਵੀ ਤੋੜਿਆ। ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਜੇ ਡਾਂਗਮਾਰ ਗੁਰਦੁਆਰਾ ਵਾ ਹਰਿਦੁਆਰ ਦੇ ਵਿੱਚ, ਉਹ ਵੀ ਇਹਨਾਂ ਨੇ ਤੋੜਿਆ। ਸੋ ਇਹ ਗਿਆਨ ਗੋਦੜੀ, ਸੌਰੀ, ਗਿਆਨ ਗੋਦੜੀ ਹਰਿਦੁਆਰ ਦੇ ਵਿੱਚ ਆ ਤੇ ਜਿਹੜਾ ਡਾਂਗਮਾਰ ਗੁਰਦੁਆਰਾ ਉਹ ਸਿੱਕਮ ਦੇ ਵਿੱਚ ਆ, ਉਹ ਵੀ ਇਹਨਾਂ ਨੇ ਤੋੜ ਦਿੱਤਾ। ਤੇ ਇੱਥੋਂ ਤੱਕ ਕਿ ਹਰਿਮੰਦਰ ਸਾਹਿਬ ਨੂੰ ਇਹ ਵਿਸ਼ਨੂੰ ਦਾ ਮੰਦਿਰ ਕਹਿ ਕੇ ਆਉਣ ਵਾਲੇ ਸਮੇਂ 'ਚ ਤੋੜਨ ਦੀਆਂ ਇਹਨਾਂ ਦੀਆਂ ਸਾਜ਼ਿਸ਼ਾਂ ਤਿਆਰੀਆਂ ਹੋ ਰਹੀਆਂ ਨੇ। ਸੋ ਇਹ ਬਾਰ-ਬਾਰ ਇਹ ਗੱਲਾਂ ਜਿਹੜੀਆਂ ਇਹ ਕਹਿ ਰਹੇ ਨੇ, ਇਹ ਸਿੱਖ ਧਰਮ ਜਿਹੜਾ ਵਾ ਉਹ ਬਿਲਕੁਲ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ।
ਬਾਬਾ, ਈਵੀਐਮ ਮਸ਼ੀਨਾਂ ਦੇ ਵਿਰੁੱਧ ਨੈਕਸਟ ਸਟੈਪ ਕੀ ਹੈ ਜੀ?
ਈਵੀਐਮ ਵੇਖੋ ਜੀ, ਨੈਕਸਟ ਸਟੈਪ ਇਹੀ ਹੋਣਾ ਚਾਹੀਦਾ ਕਿ ਜੇ ਵੈਸੇ ਤੇ ਬੰਦ ਹੋ ਹੀ ਜਾਣਗੀਆਂ। ਵੈਸੇ ਇਹ ਗੱਲ ਹੁੰਦੀ ਆ ਕਿ ਜਿਹਦੀ ਆਪੋਜੀਸ਼ਨ ਪਾਰਟੀ ਹੁੰਦੀ ਆ ਨਾ, ਉਹਨੇ ਇਹਦੇ ਤੇ ਰੋਕ ਲਾਉਣੀ ਹੁੰਦੀ ਆ, ਉਹ ਖੜੀ ਕਰ ਸਕਦੀ ਹੈ ਮੁਹਿੰਮ, ਪਰ ਉਹ ਨਹੀਂ ਕਰਦੇ ਕਿਉਂਕਿ ਉਹ ਸਾਰੀਆਂ ਪਾਰਟੀਆਂ ਜਿਹੜੀਆਂ ਇਹਨਾਂ ਦੀਆਂ ਹੀ ਆ, ਆਪੋਜੀਸ਼ਨ ਪਾਰਟੀ ਹੈ ਹੀ ਕੋਈ ਨਹੀਂ। ਜੇ ਬੀਜੇਪੀ, ਕਾਂਗਰਸ, ਜੇ ਤੁਸੀਂ ਆਮ ਆਦਮੀ ਪਾਰਟੀ, ਇਹ ਸਭ ਉਹਨਾਂ ਦੀਆਂ ਹੀ ਨੇ, ਆਪੋਜੀਸ਼ਨ ਪਾਰਟੀ ਹੈ ਹੀ ਨਹੀਂ। ਇਸ ਕਰਕੇ ਉਹ ਈਵੀਐਮ ਦਾ ਵਿਰੋਧ ਨਹੀਂ ਕਰਦੇ, ਸਰਾਸਰ ਗਲਤ ਆ।
ਕਿਉਂਕਿ ਮਸ਼ੀਨਾਂ ਦੀ ਗੱਲ ਕਰੀਏ, ਅਕਸਰ ਹੀ ਇਲੈਕਸ਼ਨ ਜਦੋਂ ਲੱਗ ਜਾਂਦੇ ਉਦੋਂ ਹੀ ਇਸ਼ੂ ਹੁੰਦਾ, ਪਹਿਲੋਂ ਕਿਉਂ ਨਹੀਂ ਇਸ਼ੂ ਚੁੱਕਿਆ ਜਾਂਦਾ?
ਜਦ ਕਿ ਨਹੀਂ, ਇਹਦਾ ਇਸ਼ੂ ਪਹਿਲਾਂ ਵੀ ਚੱਲਦਾ ਆਇਆ ਵਾ, ਇਲੈਕਸ਼ਨ ਤੋਂ ਬਾਅਦ ਵੀ ਬਥੇਰਾ ਰੌਲਾ ਪੈਂਦਾ ਆਇਆ, ਪਰ ਇਹ ਜਿਹੜੀ ਆ ਸੁਣਵਾਈ ਕਿਤੇ ਨਹੀਂ, ਤੁਹਾਨੂੰ ਪਤਾ ਹੀ ਲੱਗਦਾ ਵਾ, ਕਿਸੇ ਵੀ ਜਗ੍ਹਾ ਤੇ ਕੋਈ ਸੁਣਵਾਈ ਨਹੀਂ ਹੈਗੀ।
ਤੇ ਕਾਰਨ ਕੀ ਸਮਝਦੇ ਸੁਣਵਾਈ ਦਾ?
ਕਾਰਨ ਵੇਖੋ ਜੀ, ਜਿਸ ਤਰ੍ਹਾਂ ਸੁਣਵਾਈ ਦਾ ਵੀ ਤੁਹਾਨੂੰ ਦੱਸ ਦਿੰਦੇ, ਗੱਲ ਇਹ ਆ ਵੀ ਇੰਗਲੈਂਡ, ਅਮਰੀਕਾ, ਯੂਰਪ ਦੇ ਜਿੰਨੇ ਵੀ ਮੁਲਕ ਆ, ਜੇ ਉੱਥੇ ਬੈਲਟ ਰਾਹੀਂ ਹੋ ਸਕਦੀ ਵੋਟ ਤੇ ਇੱਥੇ ਕਿਉਂ ਨਹੀਂ? ਇਹ ਕਿੱਡਾ ਕੁ ਮਤਲਬ ਐਡਵਾਂਸ ਮੁਲਕ ਆ ਕਿ ਜਿੱਥੇ ਈਵੀਐਮ ਨਾਲ ਹੀ ਹੋਣੀ ਆ। ਜੇ ਸਾਰੀ ਦੁਨੀਆ, ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਬੈਲਟ ਪੇਪਰ ਰਾਹੀਂ ਜਿਹੜੀ ਆ ਇਹ ਹੋਵੇ, ਤੇ ਬੈਲਟ ਪੇਪਰ ਰਾਹੀਂ ਹੋਣੀ ਚਾਹੀਦੀ ਹੈ। ਇਹਨਾਂ ਨੂੰ ਕੀ ਇਤਰਾਜ਼ ਆ? ਇਹਦਾ ਮਤਲਬ ਵੀ ਇਹ ਘੁਟਾਲਾ ਕਰਦੇ ਆ।
ਤੁਹਾਨੂੰ ਲੱਗਦਾ ਕਿ ਬੀਜੇਪੀ